ਸਰਵ ਸਿੱਖਿਆ ਅਭਿਆਨ ਮਿਡ ਡੇ ਮੀਲ ਦਫ਼ਤਰੀ ਕਰਮਚਾਰੀ ਯੂਨੀਅਨ ਤੋਂ ਬੜੇ ਹੀ ਅਫਸੋਸ ਦੀ ਗੱਲ ਹੈ, ਜਿੱਥੇ ਮੁੱਖ ਮੰਤਰੀ ਪੰਜਾਬ ਜਲੰਧਰ ਆ ਰਹੇ ਨੇ ਲੋਕਾਂ ਦੀਆਂ ਗੱਲਾਂ ਸੁਣਨ, ਲੋਕਾਂ ਦੇ ਵਿੱਚ ਵਿਚਰਨ, ਪਰ ਬੜੇ ਅਫਸੋਸ ਦੀ ਗੱਲ ਹੈ, ਮੁੱਖ ਮੰਤਰੀ ਪੰਜਾਬ ਜੋ ਨੇ ਉਹ ਮੁਲਾਜ਼ਮਾਂ ਦੀ ਗੱਲ ਸੁਣਨ ਤੋਂ ਭੱਜ ਰਹੇ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਰਹੇ ਨੇ, ਦਫ਼ਤਰਾਂ ਦੇ ਵਿੱਚ ਨਜ਼ਰਬੰਦ ਕਰ ਰਹੇ ਨੇ। ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਕਿ ਜਿਹੜਾ ਮੇਰਾ ਹਰਾ ਪੈਨ ਹੈ ਉਹ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਚੱਲੇਗਾ, ਪਰ ਬੜੇ ਅਫਸੋਸ ਦੀ ਗੱਲ ਹੈ, ਇਹ ਭਗਵੰਤ ਮਾਨ ਜੀ ਅੱਜ ਬੇਵਫਾ ਹੋ ਗਏ ਨੇ, ਇਹ ਆਪਣੇ ਵਾਅਦਿਆਂ ਤੋਂ ਭੱਜ ਗਏ ਨੇ। ਇਹੀ ਪਾਰਟੀ ਜੋ ਧਰਨਿਆਂ ਤੋਂ ਬਣੀ ਸਰਕਾਰ, ਧਰਨਿਆਂ ਤੋਂ ਬਣੀ ਸਰਕਾਰ ਧਰਨਿਆਂ ਤੋਂ ਡਰਦੀ ਹੈ। ਲੋਕਾਂ ਦੇ ਘਰ ਘਰ ਮੰਗਣ ਵੋਟਾਂ, ਹੱਕ ਮੰਗਣ ਵਾਲਿਆਂ ਨੂੰ ਘਰ ਵਿੱਚ ਡੱਕਦੀ ਹੈ। ਝੂਠੇ ਕੀਤੇ ਵਾਅਦੇ ਤਾਈਓ ਗੱਲ ਕਰਨੋਂ ਭੱਜਦੀ ਹੈ। ਇਹ ਸਾਡੇ ਸਭ ਸਾਥੀ ਜੁੜੇ ਨੇ। ਬੜੇ ਅਫਸੋਸ ਦੀ ਗੱਲ ਹੈ। ਸਾਡੀ ਮੰਗ ਕੀ ਹੈ? ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਪ੍ਰੋਪਰ CSR rule ਮੁਤਾਬਕ ਪੱਕਾ ਕੀਤਾ ਜਾਵੇ ਤੇ ਸਾਡੀ ਜਿਹੜੀ 5000 ਰੁਪਏ ਤਨਖਾਹ ਕਟੌਤੀ ਹੈ ਉਹ ਪੂਰੀ ਕੀਤੀ ਜਾਵੇ। ਅਸੀਂ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਨੂੰ ਮਿਲ ਚੁੱਕੇ ਹਾਂ, ਹਰਪਾਲ ਚੀਮਾ ਜੀ ਨੂੰ ਮਿਲ ਚੁੱਕੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਬੜੇ ਅਫਸੋਸ ਦੀ ਗੱਲ ਹੈ, ਵਾਅਦੇ ਤੇ ਇਹਨਾਂ ਨੇ ਕੀ ਪੂਰੇ ਕਰਨੇ ਸੀ, ਇਹ ਸਾਨੂੰ ਨਜ਼ਰਬੰਦ ਕਰਨ ਤੇ ਤੁਲੀ ਹੋਈ ਹੈ। ਇਦਾਂ ਹੀ ਸਾਡੇ ਮਿਡ ਡੇ ਮੀਲ ਵਰਕਰਾਂ, ਕੁੱਕ ਭੈਣਾਂ ਨੇ, ਜਿਨ੍ਹਾਂ ਨੂੰ ਨਿਗੋਣੀਆਂ ਤਨਖਾਹਾਂ ਦੇ ਸਕੂਲਾਂ ਦੇ ਵਿੱਚ ਕੰਮ ਕਰਨਾ ਪੈ ਰਿਹਾ ਹੈ। ਬੜੇ ਅਫਸੋਸ ਦੀ ਗੱਲ ਹੈ, ਐਨੀ ਤਪਦੀ ਗਰਮੀ ਦੇ ਵਿੱਚ ਇਹ ਵਿਚਾਰੀਆਂ ਰੋਟੀ ਪਾਣੀ ਸਾਰੇ ਪ੍ਰਬੰਧ ਕਰਦੀਆਂ ਨੇ, ਪਰ ਜਿਹੜੇ ਇਹ ਮੁੱਖ ਮੰਤਰੀ ਪੰਜਾਬ ਹੈ, ਇਹਨਾਂ ਦੀ ਨਿਗੋਣੀਆਂ ਤਨਖਾਹਾਂ ਦੇ ਵਿੱਚ ਵਾਧਾ ਵੀ ਕਰਨ ਤੋਂ ਭੱਜ ਰਿਹਾ ਹੈ। ਸਾਡੀ ਇੱਕੋ ਇੱਕ ਮੰਗ ਹੈ, ਇਹਨਾਂ ਦੀਆਂ ਵੀ ਨਿਗੋਣੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜੀ ਤੁਸੀਂ ਵੀ ਜਲੰਧਰ ਹੋਣਾ ਹੈ, ਇਲੈਕਸ਼ਨ ਦਾ ਟਾਈਮ ਹੈ, ਅਸੀਂ ਮੁਲਾਜ਼ਮ ਵਰਗ ਵੀ ਉੱਥੇ ਹੋਊਗਾ ਤੇ ਅਸੀਂ ਵੀ ਉੱਥੇ ਹੋਣਾ ਤੇ ਪੂਰਾ ਪਰ ਰੋਸ ਜ਼ਾਹਿਰ ਕਰਾਂਗੇ। ਅੱਜ ਦਾ ਸਾਡਾ ਕੋਈ ਵਿਰੋਧ ਦਰਜ ਕਰਾਉਣ ਦਾ ਨਹੀਂ ਸੀ ਕਿ ਅੱਜ ਭਗਵੰਤ ਮਾਨ ਜੀ ਆ ਰਹੇ। ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 92 MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੜਕਾਂ ਤੇ ਰੋਲਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨਹੀਂ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ। ਹਾਏ।